ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਸਾਖੀ ਹੈ ਬਾਲਕੋਂ ਸੰਗ ਖੇਡਣ ਦੀ ਗੁਰੂ ਜੀ ਕੀ। ਤਾਂ ਬਾਲੇ ਆਖਿਆ, ਸ੍ਰੀ ਗੁਰੂ ਜੀ, ਜਦ ਸ੍ਰੀ ਗੁਰੂ ਨਾਨਕ ਜੀ 5 ਬਰਸਾਂ ਦੇ ਹੋਏ ਤਾਂ ਗੱਲਾਂ ਕਰਨ ਲੱਗੇ ਤੇ ਬਾਲਕਾਂ ਨਾਲ ਖੇਡਣ ਲੱਗੇ। ਜੋ ਕੁਝ ਵਸਤੂ ਘਰ ਵਿੱਚੋਂ ਲੈ ਜਾਵਣ ਸੋ ਬਾਹਰ ਫਕੀਰਾਂ ਗਰੀਬਾਂ ਨੂੰ ਦੇ ਆਵਣ। ਤਾਂ ਕਾਲੂ ਪੰਡਤ ਦੇ ਘਰ ਜਾਇ ਕੇ ਉਲਾਮਾ ਦੇਵੇ, ਆਖੇ, ਪੰਡਤ ਜੀ ਭਲਾ ਛੱਤਰ ਫਿਰਾਇਆ ਹੈ। ਤਾਂ ਪੰਡਤ ਆਖਿਆ, ਕਾਲੂ ਹੁਣ ਤੁਸੀਂ ਉਲਾਮਾ ਦਿੰਦੇ ਹੋ, ਪਰ ਜਦ ਉਹ ਦਿਨ ਆਵਣਗੇ ਤਾਂ ਤੂੰ ਸਿੱਧੇ ਮੂੰਹੋਂ ਬੋਲਸੇ ਵੀ ਨਹੀਂ। ਤਾਂ ਬਾਬਾ ਜੀ ਲੱਗੇ ਖੇਡਣ, ਪਰ ਹੋਰ ਬਾਲਕਾਂ ਨਾਲੋਂ ਇਹਨਾਂ ਦੀ ਤਰ੍ਹਾਂ ਹੋਰ ਹੀ ਨਜ਼ਰ ਆਵੇ। ਜਿੱਥੇ ਬੈਠਣ ਚੌਂਕੜੀ ਮਾਰ ਕੇ ਬੈਠੇ ਰਹਿਣ। ਤਾਂ ਗੁਰੂ ਨਾਨਕ ਜੀ ਲੱਗੇ ਪਰਮੇਸ਼ਰ ਦੀ ਵਾਰਤਾ ਕਰਨ। ਜੋ ਵਾਰਤਾ ਕਰਨ ਸੋ ਭਗਤੀ ਵਾਲੀ ਕਰਨ, ਜਿਸ ਕਰ ਸਭਸ ਦਾ ਮਨ ਰਾਜੀ ਹੋਵੇ। ਹਿੰਦੂ ਵੇਖ ਕੇ ਕਹਿਣ ਕਿ ਕੋਈ ਅਵਤਾਰ ਹੈ ਅਤੇ ਮੁਸਲਮਾਨ ਆਖਣ ਇਹ ਕੋਈ ਔਲੀਆ ਪੈਦਾ ਹੋਇਆ ਹੈ। ਜਾਂ ਗੁਰੂ ਨਾਨਕ 7 ਬਰਸਾਂ ਦਾ ਹੋਇਆ ਤਾਂ ਕਾਲੂ ਪਾਂਧੇ ਨੂੰ ਆਖਿਆ, ਪੰਡਤ ਜੀ ਮਹੂਰਤ ਵੇਖੋ ਤਾਂ ਨਾਨਕ ਨੂੰ ਤੇਰੇ ਪਾਸ ਪੜ੍ਹਨ ਬਿਠਾਵਣੇ ਹਾਂ। ਪਾਂਧੇ ਆਖਿਆ, ਭਲਾ ਮਹਿਤਾ ਜੀ। ਤਾਂ ਪਾਂਧੇ ਪੱਤਰੀ ਕੱਢ ਕੇ ਸੋਧ ਕੇ ਆਖਿਆ, ਜੀ ਅੱਜ ਮਹੂਰਤ ਭਲਾ ਹੈ, ਮੱਘਰ ਮਹੀਨਾ ਹੈ, ਸ਼ੁਕਲਾ ਪੱਖ ਹੈ, ਪੰਚਮੀ ਤਿਥੀ ਹੈ, ਵੀਰਵਾਰ ਹੈ, ਰੋਹਿਣੀ ਨਛੱਤਰ ਹੈ। ਤਾਂ ਕਾਲੂ ਕੇਸਰ ਸੁਪਾਰੀ ਚਾਵਲ ਅਤੇ ਦੱਖਣਾ ਪ੍ਰਸਾਦ ਘਰੋਂ ਲੈ ਕਰ ਆ ਗਿਆ ਤੇ ਨਾਨਕ ਜੀ ਨੂੰ ਨਾਲ ਲੈ ਆਇਆ। ਆਖਣ ਲੱਗਾ, ਪੁੱਤਰ ਨਾਨਕ, ਤੂੰ ਪਾਂਧੇ ਪਾਸ ਬੈਠ ਅੱਖਰ ਪੜ੍ਹ। ਨਾਨਕ ਜੀ ਨੇ ਆਖਿਆ, ਭਲਾ ਪਿਤਾ ਜੀ। ਤਾਂ ਪਾਂਧੇ ਨੇ ਗਣੇਸ਼ ਜੀ ਮਨਾਏ ਕਰ ਪ੍ਰਸਾਦ ਵਰਤਾਇਆ ਤੇ ਪੈਂਤੀ ਲਿਖ ਦਿੱਤੀ। ਨਾਨਕ ਜੀ ਲੱਗਾ ਪੜ੍ਹਨ। ਤਾਂ ਕਾਲੂ ਆਪਣੇ ਘਰ ਨੂੰ ਆਇਆ। ਤਾਂ ਸਾਰਾ ਦਿਨ ਬਾਬਾ ਜੀ ਪੜ੍ਹਦੇ ਰਹੇ। ਰਾਤ ਨੂੰ ਘਰ ਆਏ ਦੇਖ ਕਰ ਮਾਤਾ ਬਹੁਤ ਰਾਜੀ ਹੋਈ। ਨਾਨਕ ਜੀ ਨੂੰ ਗੋਦ ਵਿੱਚ ਲੀਤਾ, ਸਿਰ ਚੁੰਮਿਆ, ਪਿਆਰ ਦਿੱਤਾ, ਪ੍ਰਸਾਦ ਖਵਾਇਆ। ਸ੍ਰੀ ਨਾਨਕ ਜੀ ਪ੍ਰਸਾਦ ਖਾਏ ਕਰ ਪਲੰਘ ਪਰ ਸੁੱਤੇ। ਜਾਂ ਪ੍ਰਭਾਤ ਹੋਈ ਤਾਂ ਜਾਗੇ ਤਾਂ ਮਾਤਾ ਜੀ ਜਲ ਲੈ ਕਰ ਮੂੰਹ ਧਵਾਇਆ ਤੇ ਇਸ਼ਨਾਨ ਕਰਵਾਇਆ, ਬਸਤਰ ਪਹਿਰਾਏ ਤਾਂ ਪਾਂਧੇ ਪਾਸ ਕਾਲੂ ਨਾਲ ਲੈ ਗਿਆ। ਜਾਂ ਪਾਂਧੇ ਫੇਰ ਪੱਟੀ ਲਿਖ ਦਿੱਤੀ ਤਾਂ ਗੁਰੂ ਨਾਨਕ ਜੀ ਪੱਟੀ ਰੱਖ ਕੇ ਬਹਿ ਰਿਹਾ। ਤਾਂ ਪਾਂਧੇ ਆਖਿਆ, ਨਾਨਕ ਤੂੰ ਪੜ੍ਹਦਾ ਕਿਉਂ ਨਹੀਂ? ਤਾਂ ਗੁਰੂ ਨਾਨਕ ਜੀ ਕਿਹਾ, ਪਾਂਧੇ ਤੂੰ ਆਪ ਕੁਛ ਪੜ੍ਹਿਆ ਹੈ ਜੋ ਮੇਰੇ ਤਾਈਂ ਪੜ੍ਹਾਵੰਦਾ ਹੈ? ਤਾਂ ਪਾਂਧੇ ਆਖਿਆ, ਮੈਂ ਸਭ ਕੁਛ ਪੜ੍ਹਿਆ ਹਾਂ, ਜਮ੍ਹਾਂ ਖਰਚ, ਸਵਾਏ ਡਿਉੜੇ, ਲੈਣਾ ਦੇਣਾ, ਮਿਣਤੀ ਗਿਣਤੀ, ਹਿਸਾਬ, ਇਹ ਸਭ ਪੜ੍ਹਿਆ ਹਾਂ। ਹੋਰ ਗਾਇਤਰੀ, ਤਰਪਣ, ਸੰਧਿਆ, ਵੇਦ ਪਾਠ ਸਭ ਕੁਛ ਪੜ੍ਹਿਆ ਹਾਂ। ਤਾਂ ਸ੍ਰੀ ਗੁਰੂ ਨਾਨਕ ਜੀ ਆਖਿਆ, ਪਾਂਧਾ ਜੀ, ਇੰਨੀ ਪੜ੍ਹਨੀ ਗਲੀ ਫਾਹੀ ਪੈਂਦੇ ਹਨ, ਇਹ ਜੋ ਪੜ੍ਹਨਾ ਹੈ ਸਭ ਬਾਅਦ ਹੈ। ਤਾਂ ਪਾਂਧੇ ਆਖਿਆ, ਹੋਰ ਕਿਹੜਾ ਪੜ੍ਹਨਾ ਹੈ ਜਿਸ ਕਰਕੇ ਫਾਹੇ ਨਾ ਪਾਉਣ? ਜੇ ਜਾਣਦਾ ਹੈ ਤਾਂ ਸਾਨੂੰ ਸੁਣਾਏ, ਅਤੇ ਸਾਰਾ ਸੰਸਾਰ ਤਾਂ ਇਹੋ ਹੀ ਪੜ੍ਹਦਾ ਹੈ। ਬੋਲੋ ਭਾਈ ਜੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।